ਜਿੰਨਾ ਮਰਜ਼ੀ ਵਾਹਿਗੁਰੂ ਵਾਹਿਗੁਰੂ ਕਰੀ ਜਾਓ, ਜਿੰਨਾ ਮਰਜ਼ੀ ਰਾਮ ਰਾਮ ਕਰ ਲੋ, ਅੱਲਾ ਅੱਲਾ ਜਪ ਲੋ ਜਾਂ ਖੁਦਾ ਖੁਦਾ ਕਰ ਲੋ, ਕੋਈ ਫਾਇਦਾ ਨਹੀਂ ਹੋਣ ਵਾਲਾ। ਜਿੰਨੀ ਮਰਜ਼ੀ ਦਿਨ ਰਾਤ ਮਾਲਾ ਫੇਰੀ ਜਾਓ, ਜਿੰਨਾ ਮਰਜ਼ੀ ਦਾਨ ਪੁੰਨ ਕਰਕੇ ਵੇਖ ਲਓ, ਕਦੇ ਵੀ ਤੁਹਾਨੂੰ ਕੋਈ ਲਾਭ ਨਹੀਂ ਜੇ ਹੋਣਾ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦਾ ਟਾਈਟਲ ਪੜ੍ਹ ਕੇ ਹੈਰਾਨ ਹੋਏ ਹੋਵੋਗੇ ਵੀ ਇਹ ਗੱਲ ਕੀ ਕਹੀ ਜਾ ਰਹੀ ਹੈ। ਮਹਾਰਾਜ ਦੀ ਬਾਣੀ ਤੇ ਆਖਦੀ ਏ ਵੀ ਸਿਮਰਨ ਕਰਨ ਦੇ ਨਾਲ, ਨਾਮ ਜਪਣ ਦੇ ਨਾਲ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ ਤੇ ਅੰਤ ਨੂੰ ਜੀਵਨ ਮੁਕਤੀ ਦੀ ਪ੍ਰਾਪਤੀ ਹੁੰਦੀ ਹੈ। ਤੇ ਮੈਂ ਕਹਿ ਰਿਹਾ ਵੀ ਇਹ ਵਾਹਿਗੁਰੂ ਕਰਨ ਦੇ ਨਾਲ, ਸਿਮਰਨ ਕਰਨ ਦੇ ਨਾਲ, ਰਾਮ ਰਾਮ ਕਰਨ ਦੇ ਨਾਲ ਕੋਈ ਫਾਇਦਾ ਨਹੀਂ। ਕਿਉਂ ਨਹੀਂ ਫਾਇਦਾ ਹੈ, ਇਹਦੇ ਬਾਰੇ ਇਸ ਵੀਡੀਓ ਵਿੱਚ ਖੁੱਲ੍ਹ ਕੇ ਵਿਚਾਰ ਕਰਾਂਗੇ। ਵੀਡੀਓ ਪੂਰੀ ਸੁਣੋਗੇ ਤੇ ਸਮਝ ਆਵੇਗੀ। ਬਿਲਕੁਲ ਗੱਲ ਸਹੀ ਹੈ, ਜੇ ਕੋਈ ਇਕੱਲਾ ਵਾਹਿਗੁਰੂ ਵਾਹਿਗੁਰੂ ਕਹਿ ਰਿਹਾ ਹੈ, ਸਿਮਰਨ ਕਰ ਰਿਹਾ ਹੈ, ਤੇ ਇਹ ਪੂਰਾ ਨਾਮ ਜਪਣਾ ਨਹੀਂ ਹੈ। ਇਹਦੇ ਵਿੱਚ ਵੀ ਭੇਦ ਹੈ। ਸਹੀ ਢੰਗ ਜਿਹੜਾ ਨਾਮ ਜਪਣ ਦਾ ਹੈ ਉਹ ਇਹ ਹੈ ਵੀ ਨਾਮ ਵੀ ਜਪਣਾ ਤੇ ਗੁਰੂ ਦੇ ਦਿੱਤੇ ਹੋਏ ਬਚਨਾਂ ਦੀ ਕਮਾਈ ਵੀ ਕਰਨਾ, ਉਹਦੇ ਉੱਤੇ ਪਹਿਰਾ ਵੀ ਦੇਣਾ। ਜਿਵੇਂ ਕੋਈ ਨਾਮ ਜਪੀ ਜਾਵੇ, ਸਾਰਾ ਦਿਨ ਮਾਲਾ ਫੇਰੀ ਜਾਵੇ, ਭੱਜ ਭੱਜ ਕੇ ਸੇਵਾ ਕਰੀ ਜਾਵੇ, ਦਾਨ ਪੁੰਨ ਕਰੀ ਜਾਵੇ, ਤੇ ਨਾਮ ਜਪਣ ਵਾਲਾ ਜਦੋਂ ਪ੍ਰਸ਼ਾਦਾ ਛਕਣ ਦਾ ਟਾਈਮ ਆਵੇ, ਰੋਟੀ ਖਾਣ ਦਾ ਸਮਾਂ ਹੋਵੇ ਜਾਂ ਕੋਈ ਚੀਜ਼ ਖਾਣੀ ਹੋਵੇ, ਤੇ ਅੰਦਰੋਂ ਕੁੰਡੀ ਮਾਰ ਲਵੇ ਵੀ ਨਾਲ ਦਾ ਕੋਈ ਮੰਗ ਨਾ ਲਵੇ, ਕਿਸੇ ਨੂੰ ਦੇਣੀ ਨਾ ਪੈ ਜਾਵੇ, ਕਿਸੇ ਦੇ ਗਰੀਬ ਨੂੰ ਨਾ ਦੇਣੀ ਪੈ ਜਾਵੇ, ਕੋਈ ਮੰਗ ਕੇ ਆਪਣੀ ਲੋੜ ਨਾ ਪੂਰੀ ਕਰ ਲਵੇ, ਉਹਦਾ ਨਾਮ ਜਪਿਆ ਕਿਸ ਕੰਮ ਹੈ? ਜਿਹਦੇ ਮਨ ਦੇ ਵਿੱਚ ਕਿਸੇ ਦਾ ਭਲਾ ਹੀ ਨਹੀਂ, ਕਿਸੇ ਵੱਲ ਵੇਖ ਕੇ, ਭੁੱਖੇ ਵੱਲ ਵੇਖ ਕੇ ਜੇ ਉਹਨੂੰ ਤਰਸ ਨਹੀਂ ਆਉਂਦਾ ਵੀ ਆਪਣੇ ਵਿੱਚੋਂ ਥੋੜ੍ਹਾ ਜਿਹਾ ਦੇਣ ਲਈ ਉਹਨੂੰ ਵੀ ਦੇ ਦਈਏ, ਕਿਸੇ ਦੀ ਲੋੜ ਪੂਰੀ ਕਰ ਦਈਏ, ਤੇ ਉਹਦਾ ਨਾਮ ਜਪਿਆ ਬਾਣੀ ਪੜ੍ਹੀ ਕੀ ਜਾਂਦੀ ਹੈ। ਕਹਿਣ ਦਾ ਭਾਵ ਇਹ ਨਹੀਂ ਵੀ ਬਾਣੀ ਪੜ੍ਹਨੀ ਹੀ ਨਹੀਂ, ਸਿਮਰਨ ਕਰਨਾ ਹੀ ਨਹੀਂ। ਜਿਵੇਂ ਅਰਦਾਸ ਦੇ ਵਿੱਚ ਸਿੱਖ ਰੋਜ਼ ਪੜ੍ਹਦੇ ਨੇ, ਜਿਨ੍ਹਾਂ ਨਾਮ ਜਪਿਆ ਵੰਡ ਛਕਿਆ। ਨਾਮ ਜਪਣ ਵਾਲੇ ਵੰਡ ਛਕਣ ਵਾਲੇ ਹੋਣ, ਤਾਂ ਹੀ ਉਹਨਾਂ ਦੀ ਕਮਾਈ ਦਾ ਧਿਆਨ ਧਰ ਕੇ ਆਖਦੇ ਨੇ ਬੋਲੋ ਵਾਹਿਗੁਰੂ। ਇਕੱਲਾ ਨਾਮ ਜਪਣ ਵਾਲੇ ਨਹੀਂ, ਜਿਹੜੇ ਵੰਡ ਕੇ ਵੀ ਛਕਦੇ ਹੋਣ, ਜਿਹੜੇ ਜਿਨ੍ਹਾਂ ਨੇ ਲੋੜਵੰਦਾਂ ਵਾਸਤੇ ਦੇਗ ਚਲਾਈ ਤੇ ਜ਼ੁਲਮ ਦੇ ਖਿਲਾਫ ਆਵਾਜ਼ ਉਠਾ ਕੇ ਜ਼ੁਲਮ ਨਾ ਸਹਾਰਿਆ ਤੇ ਨਾ ਹੁੰਦਾ ਵੇਖਿਆ, ਉਹਨਾਂ ਵਾਸਤੇ ਤੇਗ ਚਲਾਈ ਤੇ ਬਿਨਾਂ ਕਿਸੇ ਦੀ ਨਿੰਦਿਆ ਚੁਗਲੀ ਕੀਤਿਆਂ ਨਿੰਦਿਆ ਤੋਂ ਬਚਣ ਵਾਸਤੇ ਦੇਖ ਸੁਣ ਕੇ ਅਣਡਿੱਠ ਕੀਤਾ। ਫਿਰ ਅਸੀਂ ਆਖਦੇ ਹਾਂ ਵੀ ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਇਹ ਹੈ ਅਸਲੀ ਨਾਮ ਜਪਣਾ।
ਜੇ ਨਾਮ ਵੀ ਜਪੀ ਗਏ ਤੇ ਇਹ ਗੱਲ ਆਖੀ ਗਏ ਵੀ ਤੇਰੇ ਭਾਣੇ ਸਰਬੱਤ ਦਾ ਭਲਾ, ਤੇ ਅੰਦਰ ਈਰਖਾ ਹੈ, ਅੰਦਰ ਵੈਰ ਹੈ, ਅੰਦਰ ਕਿਸੇ ਦੇ ਪ੍ਰਤੀ ਨਫ਼ਰਤ ਹੈ ਤੇ ਬੁਰਿਆਈ ਹੈ ਵੀ ਜੇ ਮੌਕਾ ਮਿਲੇ ਤੇ ਮੈਂ ਇਹਨੂੰ ਦੱਸਾਂ ਵੀ ਮੈਂ ਕੌਣ ਆ, ਮੈਂ ਇਹਨੂੰ ਕੀਤੀ ਹੋਈ ਦਾ ਸਬਕ ਦੇਵਾਂ, ਜਾਂ ਇਹਦੇ ਰਸਤੇ ਦੇ ਵਿੱਚ ਰੋੜੇ ਵਿਛਾ ਦਿਆਂ, ਇਹ ਬੰਦਾ ਅੱਗੇ ਨਾ ਵੱਧ ਸਕੇ। ਤੇ ਨਾਮ ਵੀ ਜਪੀ ਜਾਣਾ, ਬਾਣੀ ਵੀ ਪੜ੍ਹੀ ਜਾਣੀ ਤੇ ਈਰਖਾ ਵੀ ਕਰੀ ਜਾਣੀ। ਸੁਭਾਵਿਕ ਮਨੁੱਖ ਦੇ ਵਿੱਚ ਮਹਾਰਾਜ ਨੇ ਮਾਇਆ ਪਾਈ ਹੈ ਤੇ ਵਿਕਾਰ ਨੇ, ਈਰਖਾ ਹੈ, ਹੰਕਾਰ ਹੈ, ਮੋਹ ਹੈ। ਪਰ ਇਹਦੇ ਵਾਸਤੇ ਯਤਨ ਕਰੇ ਵੀ ਜੇ ਕੋਈ ਨਾਮ ਜਪੇ ਵੀ ਇਹ ਦੂਰ ਹੋ ਜਾਣ। ਨਾਮ ਜਪਣ ਦੇ ਨਾਲ ਹਉਮੈ ਮਰ ਜਾਵੇ, ਈਰਖਾ ਨਿਕਲ ਜਾਵੇ, ਇਹ ਗੱਲ ਤਾਂ ਚੰਗੀ ਹੈ। ਉਹਦੇ ਵੱਸ ਦੀ ਗੱਲ ਨਹੀਂ ਵੀ ਉਹ ਆਪਣੇ ਆਪ ਖਤਮ ਕਰ ਲੇ, ਇਹ ਗੁਰਬਾਣੀ ਦੇ ਨਾਲ ਹੀ ਨਿਕਲਣੀਆਂ ਨੇ। ਨਾਮ ਦੇ ਵਿੱਚੋਂ ਜਿਹੜੀ ਬਰਕਤ ਨਿਕਲਣੀ ਹੈ ਉਹਦੇ ਨਾਲ ਹੀ ਈਰਖਾ ਦਾ ਨਾਸ਼ ਹੋਣਾ ਹੈ। ਪਰ ਜੇ ਕੋਈ ਜਾਣ ਬੁੱਝ ਕੇ ਨਾਮ ਵੀ ਜਪ ਰਿਹਾ ਹੈ, ਵਿਖਾਵਾ ਵੀ ਕਰ ਰਿਹਾ ਹੈ, ਅੰਮ੍ਰਿਤ ਵੀ ਛਕ ਲਿਆ, ਗੁਰੂ ਵਾਲੇ ਵੀ ਬਣ ਗਏ, ਤੇ ਦੂਜੇ ਨੂੰ ਵੇਖ ਕੇ ਸਿਖਾਉਂਦਾ ਨਹੀਂ ਤੇ ਕਿਸੇ ਹੋਰ ਧਰਮ ਵਾਲੇ ਵੇਖ ਕੇ ਉਹਨੂੰ ਈਰਖਾ ਕਰਦਾ ਜਾਂ ਆਪਣੇ ਫਿਰਕੇ ਦੇ ਨੂੰ ਵੇਖ ਕੇ ਈਰਖਾ ਕਰਦਾ। ਭਰਾ ਭਰਾ ਨੂੰ ਵੇਖ ਕੇ ਸੜ ਰਿਹਾ ਹੈ, ਸੱਜਣ ਸੱਜਣ ਦਾ ਦੋਸਤ ਬਣ ਗਿਆ ਤੇ ਦੁਸ਼ਮਣ ਬਣ ਗਿਆ ਅੰਦਰੋਂ ਅੰਦਰ ਹੀ। ਗੁਆਂਢੀ ਨੂੰ ਵੇਖ ਕੇ ਜੇ ਖੁਸ਼ੀ ਨਹੀਂ ਆਉਂਦੀ ਤੇ ਫਿਰ ਨਾਮ ਜਪਿਆ ਕੀ ਆਂਦਾ ਏ, ਫਿਰ ਸੇਵਾ ਕੀਤੀ ਕੀ ਆਂਦੀ ਏ। ਇਸ ਕਰਕੇ ਕਹਿਣਾ ਪਵੇਗਾ ਤੇ ਗੁਰਬਾਣੀ ਨੇ ਵੀ ਆਖਿਆ ਹੈ, ਮਨਮੁਖ ਹਰ ਹਰ ਕਰ ਥੱਕੇ ਮੈਲ ਨਾ ਸਕੀ ਧੋਏ। ਇਹੋ ਜਿਹੜੇ ਮਨ ਦੇ ਪਿੱਛੇ ਚੱਲਣ ਵਾਲੇ ਮਨਮੁਖ ਲੋਕ ਨੇ, ਜਿੰਨਾ ਮਰਜ਼ੀ ਨਾਮ ਜਪ ਲੈਣ, ਜਿੰਨੀ ਮਰਜ਼ੀ ਮਾਲਾ ਫੇਰੀ ਜਾਣ, ਉਹਨਾਂ ਦਾ ਜਪਿਆ ਹੋਇਆ ਪ੍ਰਵਾਨ ਨਹੀਂ। ਗੁਰੂ ਦੇ ਨਾਲ ਚਲਾਕੀਆਂ ਨਹੀਂ ਚੱਲਦੀਆਂ, ਉਹ ਤੇ ਅੰਦਰ ਦੀਆਂ ਜਾਣਨ ਵਾਲਾ ਹੈ। ਇਸ ਕਰਕੇ ਨਾਮ ਜਪਣ ਵਾਲਿਆਂ ਨੂੰ ਚਾਹੀਦਾ ਵੀ ਉਹ ਇਹਨਾਂ ਗੱਲਾਂ ਦਾ ਪਰਹੇਜ਼ ਕਰਨ, ਕਿਸੇ ਦੇ ਨਾਲ ਈਰਖਾ ਨਾ ਕਰਨ, ਕਿਸੇ ਦਾ ਹੱਕ ਨਾ ਮਾਰਨ, ਭਾਨੀ ਨਾ ਮਾਰਨ, ਕਿਸੇ ਨਾਲ ਵੈਰ ਵਿਰੋਧ ਨਾ ਕਰਨ, ਉਸ ਕਰਤੇ ਪੁਰਖ ਦੀ ਰਚਨਾ ਨੂੰ ਛੇੜਛਾੜ ਨਾ ਕਰਨ, ਉਹਦੀ ਨਾਲ ਕਿਸੇ ਤਰ੍ਹਾਂ ਦਾ ਖਿਲਵਾੜ ਨਾ ਕਰਨ। ਤੇ ਇਹ ਗੱਲ ਆਖਣ, ਮਹਾਰਾਜ ਜਿੰਨੇ ਵੀ ਜੀਆ ਜੰਤ ਨੇ, ਜੋ ਕੁਝ ਵੀ ਹੈ ਇਹ ਤੇਰਾ ਰੂਪ ਹੈ। ਇੱਥੇ ਮਹਾਰਾਜ ਪ੍ਰਾਹੁਣੇ ਆ, ਮੁਸਾਫਰ ਆ, 2-4 ਦਿਨ ਦੀ ਖੇਡ ਏ, ਅਸੀਂ ਵੀ ਆਪਣਾ ਸਮਾਂ ਲੰਘਾ ਕੇ ਮਹਾਰਾਜ ਤੇਰੇ ਕੋਲ ਆਉਣਾ ਏ, ਸਾਡੇ 'ਤੇ ਕਿਰਪਾ ਕਰ, ਇਹ ਸਾਰੇ ਜੀਵ ਜਿਹੜੇ ਨੇ ਤੇਰਾ ਰੂਪ ਦਿਸਣ ਸਾਨੂੰ, ਇਹ ਸਾਨੂੰ ਅੱਖ ਦੇ ਦੇ। ਇਸ ਕਰਕੇ ਕਹਿਣਾ ਪੈਂਦਾ ਹੈ ਵੀ ਨਾਮ ਜਪੋ, ਵੰਡ ਛਕੋ ਤੇ ਸਰਬੱਤ ਦਾ ਭਲਾ ਮੰਗੋ, ਫਿਰ ਹੀ ਨਾਮ ਜਪਿਆ ਪ੍ਰਵਾਨ ਹੈ, ਨਹੀਂ ਤਾਂ ਕੋਈ ਬਹੁਤਾ ਲਾਭ ਨਹੀਂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।